ਮੈਂ ਅੱਜ ਆਮ ਆਦਮੀ ਪਾਰਟੀ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਅਤੇ ਸਾਡੇ ਪੰਜਾਬ ਦੇ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗੀ ਕਿਉਂਕਿ ਅੱਜ ਬਜਟ ਦੇ ਵਿੱਚ ਉਹਨਾਂ ਲੋਕਾਂ ਦੀ ਗੱਲ ਕੀਤੀ ਗਈ ਜਿਹੜੇ ਸਦੀਆਂ ਤੋਂ ਹਾਸ਼ੀਏ ਵੱਲ ਧੱਕੇ ਹੋਏ ਲੋਕ ਨੇ ਮੈਂ ਗੱਲ ਕਰਾਂਗੀ ਆਪਣੇ ਵਿਭਾਗ ਦੇ ਅਨਸੂਚਿਤ ਜਾਤੀ ਨਾਲ ਸੰਬੰਧ ਰੱਖਣ ਵਾਲੇ ਲੋਕਾਂ ਦੀ ਅਨਸੂਚਿਤ ਜਾਤੀ ਕੋਵ ਵਿਕਾਸ ਤੇ ਵਿੱਤ ਕਾਰਪੋਰੇਸ਼ਨ ਸਾਡੀ ਇੱਕ ਕਾਰਪੋਰੇਸ਼ਨ ਹੈ ਜਿਹੜੀ ਗਰੀਬ ਪਰਿਵਾਰਾਂ ਨੂੰ ਲੋਨ ਦਿੰਦੀ ਹੈ ਔਰ ਬਹੁਤ ਲੰਬੇ ਸਮੇਂ ਤੋਂ ਇਹਨਾਂ ਪਰਿਵਾਰਾਂ ਨੇ ਲੋਨ ਲਏ ਹੋਏ ਸੀ ਉਹ ਲੋਨ ਜੋ ਕਿ ਬਹੁਤ ਥੋੜੀ ਅਮਾਊਂਟ ਦੇ ਹੁੰਦੇ ਆ ਪਰ ਉਹਦਾ ਵਿਆਜ ਵੱਧ ਵੱਧ ਕੇ ਇੰਨਾ ਜ਼ਿਆਦਾ ਹੋ ਗਿਆ ਸੀ ਕਿ ਉਹ ਦੇਣ ਤੋਂ ਵੀ ਅਸਮਰੱਥ ਹੋ ਗਏ ਸੀ ਇਸ ਦਾ ਕਾਰਨ ਬਹੁਤ ਵਾਰ ਇਹ ਹੁੰਦਾ ਹੈ ਕਿ ਗਰੀਬ ਘਰਾਂ ਦੇ ਵਿੱਚ ਕਈ ਵਾਰੀ ਇੱਕ ਹੀ ਬੰਦਾ ਕਮਾਉਣ ਵਾਲਾ ਜਾਂ ਬਿਮਾਰੀ ਨਾਲ ਪੀੜਤ ਹੋ ਜਾਂਦਾ ਹੈ ਸੋ ਲੋਕ ਵਾਰ-ਵਾਰ ਕਈ ਸਾਲਾਂ ਦੇ ਸਤਾਏ ਹੋਏ ਸਾਡੇ ਕੋਲ ਆਉਂਦੇ ਸੀ ਸੋ ਅੱਜ ਜੋ ਅਨਾਉਂਸਮੈਂਟ ਕੀਤੀ ਗਈ ਵਿੱਤ ਮੰਤਰੀ ਜੀ ਵੱਲੋਂ ਕਿ ਇਹਨਾਂ ਸਾਰੇ ਪਰਿਵਾਰਾਂ ਦੇ ਜਿਨ੍ਹਾਂ ਨੇ ਲੋਨ ਲਏ ਹੋਏ ਸੀ ਅਨੁਸੂਚਿਤ ਜਾਤੀ ਨਾਲ ਸੰਬੰਧਿਤ ਲੋਕ ਇਹਨਾਂ ਦੇ ਅਸੀਂ 31 ਮਾਰਚ 2020 ਤੱਕ ਜਿੰਨੇ ਵੀ ਲੋਕਾਂ ਨੇ ਕਰਜ਼ੇ ਲਏ ਹੋਏ ਨੇ ਉਹ ਸਾਰੇ ਕਰਜ਼ੇ ਅੱਜ ਪੰਜਾਬ ਸਰਕਾਰ ਨੇ ਮਾਫ਼ ਕਰ ਦਿੱਤੇ ਨੇ ਇਹਦੇ ਨਾਲ ਬਹੁਤ ਵੱਡੀ ਰਾਹਤ ਇਹਨਾਂ ਗਰੀਬ ਪਰਿਵਾਰਾਂ ਨੂੰ ਮਿਲੇਗੀ ਤਕਰੀਬਨ 70 ਕਰੋੜ ਦਾ ਫਾਇਦਾ ਜਿਹੜਾ ਸਾਡੇ 5000 ਤੋਂ ਵੱਧ ਪਰਿਵਾਰਾਂ ਨੂੰ ਹੋਣ ਜਾ ਰਿਹਾ ਸੋ ਇਹ ਬਹੁਤ ਖੁਸ਼ੀ ਦੀ ਗੱਲ ਹੈ ਪੰਜਾਬ ਦੇ ਗਰੀਬ ਪਰਿਵਾਰਾਂ ਲਈ ਇੱਕ ਬਹੁਤ ਰਾਹਤ ਦਾ ਸਨੇਹਾ ਪੰਜਾਬ ਸਰਕਾਰ ਵੱਲੋਂ ਮਿਲਿਆ ਇਸ ਲਈ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਔਰ ਵਿੱਤ ਮੰਤਰੀ ਜੀ ਦਾ ਮੈਂ ਆਪਣੇ ਵੱਲੋਂ ਦਿਲੋਂ ਧੰਨਵਾਦ ਕਰਦੀ ਹਾਂ ਔਰ ਇਸ ਤੋਂ ਬਿਨਾ ਜੋ ਐਸਸੀ ਸਬ ਪਲਾਨ ਲਈ ਬਹੁਤ ਵੱਡੀ ਗਿਣਤੀ ਦੇ ਵਿੱਚ ਪੈਸਾ ਰੱਖਿਆ ਗਿਆ ਹੈ ਉਹਦੇ ਲਈ ਵੀ ਮੈਂ ਬਹੁਤ ਧੰਨਵਾਦ ਕਰਾਂਗੀ 13987 ਕਰੋੜ ਰੁਪਇਆ ਜੋ ਕਿ ਟੋਟਲ ਬਜਟ ਦਾ 34% ਆਪਾਂ ਕਹਿ ਸਕਦੇ ਹਾਂ ਓ ਐਸਸੀ ਸਬਪਲਾਨ ਚ ਪਾਇਆ ਗਿਆ ਜ ਜਿਹਦੇ ਵਿੱਚ ਅਸੀਂ ਅਨਸੂਚਿਤ ਜਾਤੀ ਦੇ ਲੋਕਾਂ ਨੂੰ ਮੂਰੇ ਰੱਖ ਕੇ ਉਹਨਾਂ ਦੇ ਹਿਸਾਬ ਨਾਲ ਜਿਹੜਾ ਬਜਟ ਪਲਾਨ ਕੀਤਾ ਗਿਆ ਇਸੇ ਤਰ੍ਹਾਂ ਹੀ ਗਰੀਬ ਲੜਕੀਆਂ ਦੇ ਵਿਆਹਾਂ ਤੇ ਦਿੱਤੀ ਜਾਂਦੀ ਜਿਹੜੀ ਸਕੀਮ ਹੈ ਆਸ਼ੀਰਵਾਦ ਸਕੀਮ ਉਹਦੇ ਲਈ 36 ਕਰੋੜ ਰੁਪਈਆ ਰੱਖਿਆ ਗਿਆ ਤੇ ਜਿਹੜੇ ਗਰੀਬ ਪਰਿਵਾਰਾਂ ਦੇ ਬੱਚੇ ਆ ਅਨਸੂਚਿਤ ਜਾਤੀ ਨਾਲ ਸੰਬੰਧ ਰੱਖਦੇ ਪਛੜੀਆਂ ਸ਼੍ਰੇਣੀਆਂ ਨਾਲ ਸੰਬੰਧ ਰੱਖਦੇ ਓਬੀਸੀ ਵਾਲੇ ਬੱਚੇ ਉਹਨਾਂ ਨੂੰ ਜਿਹੜੀ ਅਸੀਂ ਸਕਾਲਰਸ਼ਿਪ ਦਿੰਨੇ ਆ ਅਚੇਰੀ ਸਿੱਖਿਆ ਦੇ ਲਈ ਉਹਦੇ ਲਈ 262 ਕਰੋੜ ਦੀ ਪ੍ਰੋਵੀਜ਼ਨ ਜਿਹੜੀ ਰੱਖੀ ਗਈ ਉਹਦੇ ਲਈ ਮੈਂ ਦਿਲੋਂ ਧੰਨਵਾਦ ਕਰਾਂਗੀ ਵਿੱਤ ਮੰਤਰੀ ਜੀ ਦਾ ਵੀ ਔਰ ਮੁੱਖ ਮੰਤਰੀ ਪੰਜਾਬ ਜੀ ਦਾ ਵੀ ਇਸੇ ਤਰ੍ਹਾਂ ਹੀ ਜਨ ਵਿਕਾਸ ਕਾਰਜਕ੍ਰਮ ਜਿਹਦੇ ਤਹਿਤ ਅਸੀਂ ਘੱਟ ਗਿਣਤੀ ਲੋਕਾਂ ਦੇ ਭਲੇ ਦੇ ਲਈ ਜਿਹੜੇ ਦੋ ਕਾਲਜ ਖੋਲਣੇ ਆ ਜਿਦੇ ਵਿੱਚ ਇੱਕ ਮੈਡੀਕਲ ਕਾਲਜ ਤੇ ਜਿਦੇ ਵਿੱਚ ਇੱਕ ਐਗਰੀਕਲਚਰ ਕਾਲਜ ਹੈ ਉਹਦੇ ਲਈ ਸਟੇਟ ਸ਼ੇਅਰ 170 ਕਰੋੜ ਦੀ ਪ੍ਰੋਵੀਜ਼ਨ ਰੱਖੀ ਗਈ ਜਿਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਇਹ ਦੋਨਾਂ ਕਾਲਜਾਂ ਦੀ ਉਹ ਸਾਰੀ ਵੀ ਸ਼ੁਰੂ ਹੋ ਜਾਏਗੀ ਸੋ ਇੱਕ ਬਹੁਤ ਹੀ ਆਮ ਲੋਕਾਂ ਦੇ ਨਾਲ ਜੁੜਿਆ ਹੋਇਆ ਬਜਟ ਅਪਲਿਫਟਿੰਗ ਆਮ ਲੋਕਾਂ ਦੀ ਅਪਲਿਫਟਿੰਗ ਵਾਲਾ ਬਜਟ ਪੇਸ਼ ਕੀਤਾ ਗਿਆ ਤੇ ਇੱਥੇ ਹੀ ਮੈਂ ਜੇ ਗੱਲ ਕਰਾਂ ਸਾਡੀਆਂ ਔਰਤਾਂ ਦੀ ਸਾਡੇ ਬਜ਼ੁਰਗਾਂ ਦੀ ਸਾਡੇ ਅੰਗਹੀਣ ਬੱਚੇ ਪਰਿਵਾਰ ਤਲਾਕਸ਼ੂਦਾ ਔਰਤਾਂ ਅਣਵਿਆਹੀਆਂ ਸਾਡੀਆਂ ਔਰਤਾਂ ਜਿਨ੍ਹਾਂ ਨੂੰ ਕੋਈ ਆਸਰਾ ਨਹੀਂ ਹੈ ਉਹਨਾਂ ਦੇ ਲਈ ਸਰਕਾਰ ਵੱਲੋਂ ਵੱਡੀ ਅਮਾਉਂਟ ਜਿਹੜੀ 6175 ਕਰੋੜ ਦਾ ਬਜਟ ਰੱਖਿਆ ਗਿਆ ਸੋ ਇਹ ਮੈਂ ਦਿਲੋਂ ਧੰਨਵਾਦ ਕਰਾਂਗੀ ਕਿ ਇਹ ਲੋਕ ਜਿਹੜੇ ਅਸੀਂ ਅਕਸਰ ਹਾਸ਼ੀਏ ਵੱਲ ਧੱਕੇ ਹੋਏ ਲੋਕਾਂ ਚ ਗਿਣਦੇ ਹਾਂ ਇਹਨਾਂ ਦੇ ਬੈਨੀਫਿਟ ਲਈ ਬਹੁਤ ਵਧੀਆ ਅਮਾਉਂਟ ਰੱਖੀ ਗਈ ਹੈ ਇਸੇ ਤਰ੍ਹਾਂ ਹੀ ਸੋਸ਼ਲ ਜਸਟਿਸ ਦੇ ਵਿੱਚ ਵੀ 9346 ਕਰੋੜ ਰੁਪਏ ਦੀ ਬਹੁਤ ਵੱਡੀ ਅਮਾਉਂਟ ਦੀ ਪ੍ਰੋਵੀਜ਼ਨ ਕੀਤੀ ਗਈ ਹੈ ਜਿਦੇ ਵਿੱਚ ਸਾਰੇ ਹੀ ਸਾਡੇ ਗਰੀਬ ਪਰਿਵਾਰਾਂ ਦੇ ਭਲੇ ਬਾਰੇ ਅਸੀਂ ਗੱਲ ਕਰਦੇ ਆਂ ਪੋਸ਼ਣ ਅਭਿਆਨ ਜਿਹੜਾ ਅਸੀਂ ਔਰਤਾਂ ਤੇ ਬੱਚਿਆਂ ਨੂੰ ਇੱਕ ਪੌਸ਼ਟਿਕ ਖਾਣਾ ਜਿਹੜਾ ਦਿੱਨੇ ਆਂ ਖਾਸ ਕਰਕੇ ਆਂਗਣવાડી ਸੈਂਟਰ ਸਾਡੇ ਉਹਨਾਂ ਨਾਲ ਜੁੜੇ ਹੋਏ ਆ ਉਹਦੇ ਵਿੱਚ 1170 ਰੁਪਏ ਦਾ ਬਜਟ ਪ੍ਰੋਵਾਈਡ ਕੀਤਾ ਗਿਆ ਤੇ ਇਸ ਤੋਂ ਬਿਨਾ ਜੋ ਔਰਤਾਂ ਨੂੰ ਆਉਣ ਜਾਣ ਦੀ ਫ੍ਰੀ ਸਹੂਲਤ ਜਿਹੜੀ ਫ੍ਰੀ ਬੱਸ ਸਰਵਿਸ ਦਿੱਤੀ ਜਾਂਦੀ ਸੀ ਉਹ ਲਗਾਤਾਰ ਕੰਟੀਨਿਊਟੀ ਦੇ ਵਿੱਚ ਉਸੇ ਤਰ੍ਹਾਂ ਜਾਰੀ ਰੱਖਦੇ ਹੋਏ 450 ਕਰੋੜ ਰੁਪਇਆ ਇਸ ਸਾਲ ਹੀ ਰੱਖਿਆ ਗਿਆ ਸੋ ਬਹੁਤ ਹੀ ਵਧੀਆ ਔਰ ਆਮ ਲੋਕਾਂ ਦੇ ਲਈ ਗਰੀਬ ਪਰਿਵਾਰਾਂ ਦੇ ਲਈ ਇੱਕ ਬਹੁਤ ਵੱਡੀ ਸੋਚ ਰੱਖ ਕੇ ਮੁੱਖ ਮੰਤਰੀ ਸਰਦਾਰ ਭਵਨ ਸਿੰਘ ਮਾਨ ਜੀ ਨੇ ਸ਼੍ਰੀ ਹਰਪਾਲ ਸਿੰਘ ਚੀਮਾ ਜੀ ਨੇ ਇਹ ਬਜਟ ਜਿਹੜਾ ਲੋਕਾਂ ਲਈ ਪੇਸ਼ ਕੀਤਾ ਔਰ ਮੈਂ ਇਹਦੇ ਲਈ ਸਾਰਿਆਂ ਨੂੰ ਪੰਜਾਬ ਵਾਸੀਆਂ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ ਦਿੰਦੀਆਂ ਮੁੱਖ ਮੰਤਰੀ ਜੀ ਦਾ ਧੰਨਵਾਦ ਕਰਦੀਆਂ ਵਿੱਤ ਮੰਤਰੀ ਜੀ ਨੂੰ ਮੁਬਾਰਕਬਾਦ ਦਿੰਦੀਆਂ ਔਰ ਇਸ ਪਾਰਟੀ ਦੇ ਲਈ ਇੱਕ ਵੱਖਰੀ ਸੋਚ ਲੈ ਕੇ ਚੱਲਣ ਵਾਲੇ ਅਰਵਿੰਦ ਕੇਜਰੀਵਾਲ ਜੀ ਨੂੰ ਬਹੁਤ ਬਹੁਤ ਉਹਨਾਂ ਦਾ ਮੈਂ ਧੰਨਵਾਦ ਕਰਦੀ ਹਾਂ